ਕਰਨੀ ਯਿਸੂ ਮਸੀਹ ਤੋਂ ਸਿਵਾ। ਜੇ ਤੁਸੀਂ ਉਦਾਂ ਵੀ ਕਰਤੀ ਨਾ, ਤੁਹਾਡੇ ਤੇ ਫਾਈ ਆ ਜਾਏਗੀ। ਯੀਸ਼ੂ ਦੀ ਤਾਰੀਫ ਕਰਨੀ। ਹਾਲੇਲੂਇਆ। ਇਹ ਨਹੀਂ ਖਾਣ ਦੇ ਦਾਲ ਵੇਖ ਕੇ ਖਾਣ ਦੇ ਮਾਰੇ ਮੁੜ ਕੇ ਤਾਰੀਫ ਕਰ ਲਾ, ਉਹ ਕੰਮ ਨਹੀਂ ਕਰਨਾ। ਯੀਸ਼ੂ ਦੀ ਤਾਰੀਫ। ਆਮੀਨ। ਹਾਲੇਲੂਇਆ। ਪ੍ਰਭੂ ਯੀਸ਼ੂ ਦੀ ਹੀ ਤਾਰੀਫ। ਕਹਿੰਦਾ ਉਹਨਾਂ ਦਾ ਨਾਂ ਵੀ ਤੁਹਾਡੇ ਮੂੰਹ ਤੇ ਆਵੇ, ਕਦੀ ਨਾਮ ਨਹੀਂ ਲਿਆਉਣਾ। ਚਲੋ ਕਿਤੇ ਭੁੱਲ ਭੁਲੇਖੇ ਦੀ ਵਚਨ ਨਹੀਂ ਸੁਣਿਆ, ਨਾ ਆ ਗਿਆ, ਤੁਸੀਂ ਮਾਫ ਜੋ। ਅੱਜ ਤੁਸੀਂ ਵਚਨ ਸੁਣ ਲਿਆ, ਹੁਣ ਕਦੀ ਵੀ ਉਹਨਾਂ ਦਾ ਨਾਂ ਵੀ ਆਪਣੇ ਮੂੰਹ ਤੇ ਆਉਣ ਦੇਣਾ। ਹੁਣ ਤੁਹਾਡੇ ਇਕੱਲੇ ਇੱਕ ਹੀ ਪਰਮੇਸ਼ਰ ਦਾ ਤੁਹਾਡੇ ਮੂੰਹ ਤੇ ਕੀ ਹੋਵੇ? ਨਾਂ ਆਵੇ। ਹਾਂ, ਪੜ੍ਹੋ ਬੇਟਾ, ਯੂਹੰਨਾ ਦੀ ਅੰਜੀਲ, ਯੂਹੰਨਾ ਦੀ ਅੰਜੀਲ ਦਾ 6 ਅਧਿਆਇ, ਉਹਦੀ 53 ਆਇਤ। ਬਸ ਹੁਣ ਆਖਰੀ ਆਇਤ ਹੈ, ਸ਼ਰਾਬਾਨੀ ਵਾਲੀ ਆਇਤ ਸੁਣਾਉਣ ਲੱਗਾ ਮੈਂ। ਹਾਂ ਬੇਟਾ, ਪੜ੍ਹੋ।
ਤਦ ਯਿਸੂ ਨੇ ਉਹਨਾਂ ਨੂੰ ਆਖਿਆ,
ਤਦ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ,
ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ,
ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ,
ਅਤੇ ਉਹਦਾ ਲਹੂ ਨਾ ਪੀਓ,
ਅਤੇ ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਲਹੂ ਨਾ ਪੀਓ,
ਤਾਂ ਤੁਹਾਡੇ ਵਿੱਚ ਜਿਉਣ ਨਹੀਂ ਹੈ।
ਫਿਰ ਕਹਿੰਦਾ ਤੁਹਾਡੇ ਵਿੱਚ ਜ਼ਿੰਦਗੀ ਨਹੀਂ, ਤੁਹਾਡੇ ਵਿੱਚ ਜਿਉਣਾ ਨਹੀਂ।
ਜੇ ਕੋਈ ਮੇਰਾ ਮਾਸ ਖਾਂਦਾ, ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜਿਉਣ, ਉਸੇ ਦਾ ਹੈ, ਅਤੇ ਮੈਂ ਅੰਤ ਦੇ ਦਿਨ, ਉਹਨੂੰ ਜਿਉਂਦਾ ਉਠਾਵਾਂਗਾ।
ਜੇ ਕੋਈ ਮੇਰਾ ਮਾਸ ਖਾਂਦਾ, ਮੇਰਾ ਲਹੂ ਪੀਂਦਾ ਹੈ, ਸਦੀਪਕ ਜਿਉਣ ਉਸੇ ਬੰਦੇ ਦਾ ਹੈ। ਮੈਂ ਅੰਤ ਦੇ ਸਮੇਂ ਤੱਕ, ਮੈਂ ਫਿਰ ਅੰਤ ਦੇ ਸਮੇਂ ਨੂੰ ਜੀਂਦਾ ਉਠਾ ਲਵਾਂਗਾ।
ਕਿਉਂਕਿ ਮੇਰਾ ਮਾਸ, ਸੱਚਮੁੱਚ ਖਾਣ ਦੀ,
ਕਿਉਂ ਜੋ ਮੇਰਾ ਮਾਸ, ਕਿਉਂ ਜੋ ਮੇਰਾ ਮਾਸ ਸੱਚਮੁੱਚ ਖਾਣ ਵਾਲੀ, ਅਤੇ ਮੇਰਾ ਲਹੂ ਸੱਚਮੁੱਚ
ਅਤੇ ਮੇਰਾ ਲਹੂ, ਸੱਚਮੁੱਚ ਪੀਣ ਦੀ ਵਸਤ ਹੈ।
ਪੀਣ ਦੀ ਇੱਕ ਵਸਤ ਹੈ।
ਜੋ ਮੇਰਾ ਮਾਸ ਖਾਂਦਾ, ਅਤੇ ਮੇਰਾ ਲਹੂ ਪੀਂਦਾ ਸੋ ਮੇਰੇ ਵਿੱਚ ਰਹਿੰਦਾ ਹੈ, ਔਰ ਮੈਂ ਉਸ ਵਿੱਚ।
ਜੇ ਕੋਈ ਮੇਰਾ ਮਾਸ ਖਾਂਦਾ, ਅਤੇ ਜੇ ਕੋਈ ਮੇਰਾ ਲਹੂ ਪੀਂਦਾ ਹੈ, ਉਹ ਮੇਰੇ ਵਿੱਚ ਰਹਿੰਦਾ ਹੈ, ਅਤੇ ਮੈਂ ਫਿਰ ਉਹਦੇ ਵਿੱਚ ਰਹਿੰਦਾ ਹਾਂ।
ਜਿਸ ਤਰ੍ਹਾਂ ਜਿਉਂਦੇ ਪਿਤਾ ਨੇ ਮੈਨੂੰ ਭੇਜਿਆ,
ਅਤੇ ਜਿਸ ਤਰ੍ਹਾਂ ਮੇਰੇ ਪਿਤਾ ਨੇ ਮੈਨੂੰ ਭੇਜਿਆ,
ਅਤੇ ਮੈਂ ਪਿਤਾ ਦੇ ਕਾਰਨ ਜਿਉਂਦਾ ਹਾਂ, ਉਸੇ ਤਰ੍ਹਾਂ ਜਿਹੜਾ ਖਾਂਦਾ ਹੈ, ਸੋ ਮੇਰੇ ਕਾਰਨ ਜੀਏਗਾ।
ਮੈਂ ਪਿਤਾ ਦੇ ਕਾਰਨ ਜਿਉਂਦਾ ਹਾਂ, ਉਸੇ ਤਰ੍ਹਾਂ ਜਿਹੜਾ ਖਾਂਦਾ ਹੈ, ਜਿਹੜਾ ਮੇਰਾ ਮਾਸ, ਮੇਰਾ ਲਹੂ ਖਾਂਦਾ ਪੀਂਦਾ ਹੈ, ਮੇਰੇ ਨਾਲ ਜੀਵੇਗਾ।
ਜੋ ਰੋਟੀ ਸਵਰਗੋਂ ਉਤਰੀ ਹੈ, ਇਹੋ ਹੈ,
ਜਿਹੜੀ ਰੋਟੀ ਸਵਰਗੋਂ ਉਤਰੀ ਹੈ, ਉਹ ਇਹੋ ਰੋਟੀ ਹੈ।
ਜਿਵੇਂ ਵੱਡਿਆਂ ਨੇ ਖਾਧੀ, ਅਤੇ ਮਰ ਗਏ।
ਜਿਵੇਂ ਵੱਡਿਆਂ ਨੇ ਖਾਧੀ, ਜਿਹੜਾ ਅੰਨ ਕਹਿੰਦਾ ਵੱਡਿਆਂ ਨੇ ਖਾਧਾ, ਉਹ ਅੰਨ ਖਾ ਕੇ ਮਰ ਗਏ।
ਸੋ ਨਹੀਂ, ਪਰ ਜਿਹੜਾ ਇਹ ਰੋਟੀ ਖਾਂਦਾ ਹੈ,
ਸੋ ਨਹੀਂ, ਪਰ ਜਿਹੜਾ ਇਹ ਰੋਟੀ ਖਾਂਦਾ ਹੈ, ਮੇਰੀ ਰੋਟੀ ਖਾਂਦਾ ਹੈ, ਮੇਰਾ ਮਾਸ ਲਹੂ ਖਾਂਦਾ ਹਾਂ, ਉਹ ਸਦਾ ਲਈ ਜੀਵਤ ਰਹੇਗਾ।
ਉਹ ਸਦਾ ਜਿਉਂਦਾ ਰਹੇਗਾ। ਉਹਨੇ ਕਫਰਨਹੂਮ ਦੀ ਇੱਕ ਸਮਾਜ ਵਿੱਚ ਉਪਦੇਸ਼ ਦਿੰਦਿਆਂ ਇਹ ਗੱਲਾਂ ਆਖੀਆਂ।
ਹਾਲੇਲੂਇਆ। अगर आप परमेश्वर ਦਾ मांस या लहू नहीं खाओगे, आप जीवित नहीं रहोगे। अगर आप ਮਸੀਹ ਵਿੱਚ ਬਪਤਿਸਮਾ ਨਾ ਲਿਆ, कुछ चांस आप चले गए या मर गए, तो आप सीधा नरक में जाओगे, स्वर्ग में कभी नहीं जाओगे।
ਔਰ ਜ਼ਿੰਦਗੀ ਦਾ ਕੋਈ ਵਿਸ਼ਵਾਸ ਨਹੀਂ ਹੈ। ਹਾਲੇਲੂਇਆ। ਜ਼ਿੰਦਗੀ ਦਾ ਕੋਈ ਭਰੋਸਾ ਵਿਸ਼ਵਾਸ ਨਹੀਂ। ਹੁਣ ਬਪਤਿਸਮਾ ਲੈ ਲਿਆ, ਬਪਤਿਸਮੇ ਦਾ ਲੈਣ ਦਾ ਮਤਲਬ ਕਿ ਪਾਣੀ ਵਿੱਚ ਗਏ, ਗਾੜੇ ਗਏ ਔਰ ਬਾਹਰ ਆਏ, ਜੀ ਉੱਠੇ। ਤੇ ਜੀ ਉੱਠਾ ਕਦੀ ਪਾਪ ਕਰਦਾ? ਜੇ ਬਪਤਿਸਮਾ ਲੈ ਕੇ ਇਨਸਾਨ ਪਾਪ ਕਰਦਾ ਤੇ ਬਹੁਤ ਵੱਡੀ ਗਲਤੀ ਕਰਨ ਡਿਆ ਉਹ, ਬਹੁਤ ਵੱਡੀ ਗਲਤੀ ਕਰਨ ਡਿਆ। ਹੁਣ ਬਪਤਿਸਮਾ ਲੈ ਲਿਆ ਤੇ ਪ੍ਰਭੂ ਕਹਿੰਦਾ, ਜੇ ਬਪਤਿਸਮਾ ਲੈ ਲਿਆ ਹੈ, ਹੁਣ ਤੈਨੂੰ ਮੇਰਾ ਮਾਸ, ਮੇਰਾ ਲਹੂ ਖਾਣਾ ਪਵੇਗਾ। ਹੁਣ ਜੇ ਤੂੰ ਮੇਰਾ ਮਾਸ, ਮੇਰਾ ਲਹੂ ਨਹੀਂ ਲਵੇਗਾ ਤੇ ਮੇਰਾ ਜੀਵਨ ਤੇਰੇ ਅੰਦਰ ਨਹੀਂ ਆ ਸਕਦਾ। ਜਦ ਤੂੰ ਮੇਰਾ ਮਾਸ, ਮੇਰਾ ਲਹੂ ਲਏਗਾ ਤਾਂ ਮੈਂ ਤੇਰੇ ਅੰਦਰ ਆ ਜਾਊਂਗਾ, ਤੇਰੇ ਭੀਤਰ ਆ ਜਾਊਂਗਾ ਔਰ ਅੰਤ ਦੇ ਸਮੇਂ ਤੈਨੂੰ ਮੈਂ ਜੀਂਦਾ ਉਠਾ ਲਊਂਗਾ। ਸਭ ਬੋਲੋ, ਆਮੀਨ। मैं तुम्हें अंत के समय जिंदा उठा लूंगा। हालेलुया। तो बपतिस्मे बहुत लेने जरूरी है आपके लिए, जरूर लो बपतिस्मा, आप देर ना करो। प्रभु के आपको लहू को लेना चाहिए, प्रभु के मांस को लेना चाहिए, आप उसके साथ और खुदा बरकत देवेगा। ਆਮੀਨ। ਔਰ ਜਿਹੜੇ ਇਸ ਮਾਸ ਜਾਂ ਦੇਹ ਨੂੰ ਲੈਂਦੇ ਆ, ਉਹਨਾਂ ਨੂੰ ਚਾਹੀਦਾ ਕਿ ਹੋਰ ਜ਼ਿਆਦਾ ਪਵਿੱਤਰਤਾਈ ਦੇ ਵਿੱਚ ਵਧਣ ਔਰ ਜ਼ਿਆਦਾ ਪ੍ਰਭੂ ਨਾਲ ਵਫਾਦਾਰੀ ਕਰਨ, ਕਿਉਂਕਿ ਉਹਨੇ ਪ੍ਰਭੂ ਦਾ ਬਲੱਡ ਲਿਆ ਹੈ, ਪ੍ਰਭੂ ਦਾ ਬਦਨ ਲੈ ਲਿਆ ਹੈ। ਹਾਲੇਲੂਇਆ। ਦੇਖੋ, ਪ੍ਰਭੂ ਦਾ ਇਹ ਇੱਕ ਬਲੱਡ ਹੈ। ਅਗਲਾ ਕੋਈ ਨਹੀਂ, ਇਹ ਇੱਕ ਬਲੱਡ ਹੈ, ये मेरे अंदर चला जाएगा। ਅੱਛਾ, ਤੇ ਇਹ ਪ੍ਰਭੂ ਦਾ ਸਰੀਰ ਹੈ। ਸੁਣੇ, ਸੁਣੇ ਇਧਰ ਆ। हालेलुया। अच्छा, ये प्रभु का ब्लड है, जब ये पिएगा, ये इसके अंदर चला गया, चला गया ना, ये ਅੰਦਰੋਂ ਕੀ ਹੋ ਗਿਆ? ਕਵਰ ਹੋ ਗਿਆ। ਹਾਲੇਲੂਇਆ। और ये ਪ੍ਰਭੂ ਦਾ ਬਦਨ ਹੈ, जब बदन भी ये खाएगा तो ये ਕੀ ਹੋ ਜਾਏਗਾ? ब्लेस हो जाएगा। और ये पवित्र आत्मा है, जब दोनों चीजों में, ये तीनों चीजों में पास हो गया, ये पवित्र आत्मा इसके ऊपर आ जाएगा। हालेलुया। ये अभिषेक है, ये पवित्र आत्मा है, इसके ऊपर आ गया। ये अब पूरी तरह खुदा के समर्पण में है। आमीन। हालेलुया। तो आपको ब्लड भी लेने की जरूरत है, ठीक है, प्रभु का लहू भी लेने की जरूरत है, उसके ब्लड, उसके बदन को खाना जरूरी है। और ये है पवित्र आत्मा। आप फिर सफेद रहोगे, ਬਾਹਰੋਂ ਵੀ, ਅੰਦਰੋਂ ਵੀ। ਆਮੀਨ। ਆਪ ਫਿਰ ਦਿਲ ਦੇ ਕਾਲੇ ਹੋਗੇ ਨਹੀਂ। ਹਾਲੇਲੂਇਆ। ਆਪ ਫਿਰ ਪ੍ਰਭੂ ਨਾਲ ਬੇਈਮਾਨੀ ਕਰੋਗੇ? ਪ੍ਰਭੂ ਦਾ ਦਸਵੰਧ ਖਾਓਗੇ? ਨਹੀਂ ਨਾ ਖਾਓਗੇ। ਫਿਰ ਈਮਾਨਦਾਰੀ ਨਾਲ ਥੋੜੇ ਚੋਂ ਥੋੜੇ ਵੀ ਖੁਦਾ ਨੂੰ ਦੇਣਾ ਸ਼ੁਰੂ ਕਰੋਗੇ। ਆਮੀਨ। ਇਹਦਾ ਮਤਲਬ ਕਿ ਅੱਜ ਤੱਕ ਤੁਸੀਂ ਬੇਈਮਾਨੀਆਂ ਕੀਤੀਆਂ, ਇਹਦਾ ਮਤਲਬ ਕਿ ਪਵਿੱਤਰ ਆਤਮਾ ਆਇਆ?
ਪਵਿੱਤਰ ਆਤਮਾ ਮਿਲਿਆ ਨਹੀਂ ਨਾ ਕਿਸੇ ਨੂੰ। ਜਿਹੜਾ ਬੰਦਾ ਦਸਵੰਧ 'ਚ ਵਫਾਦਾਰ ਹੈ, ਉਹਦੇ ਕੋਲ ਹੀ ਪਵਿੱਤਰ ਆਤਮਾ ਹੈ। ਆਮੀਨ। ਜਿਹੜਾ ਬੰਦਾ ਚੋਰੀ ਨਹੀਂ ਕਰਦਾ, ਉਹਦੇ ਕੋਲ ਪਵਿੱਤਰ ਆਤਮਾ ਹੈ। ਜਿਹੜਾ ਬੰਦਾ ਝੂਠ ਨਹੀਂ ਬੋਲਦਾ, ਉਹਦੇ ਕੋਲ ਪਵਿੱਤਰ ਆਤਮਾ ਹੈ। ਜਿਹੜਾ ਪੂਰੀ ਸੱਚਾਈ ਤੇ ਚੱਲਦਾ, ਉਹਦੇ ਕੋਲ ਕੀ ਹੈ? ਪਵਿੱਤਰ ਆਤਮਾ। ਪਵਿੱਤਰ ਆਤਮਾ ਦੇ ਕੀ ਹੁੰਦੇ ਆ? ਫਲ। ਆਮੀਨ। ਹਾਲੇਲੂਇਆ। ਉਹ ਜਿਹੜਾ ਐਂ ਕੰਬਦੇ ਆ ਨਾ, ਉਹ ਇੱਕ ਚਿੰਨ੍ਹ ਹੈ ਖੁਦਾ ਦੇ। ਉਹ ਕੋਈ ਬੁਰੀ ਬਾਤ ਨਹੀਂ ਹੈ, ਉਹ ਚਿੰਨ੍ਹ ਹੁੰਦੇ, ਚਿੰਨ੍ਹ ਕਿ ਪ੍ਰਭੂ ਹੈਗਾ ਇੱਥੇ। ਆਮੀਨ। ਹਾਲੇਲੂਇਆ। ਠੀਕ ਹੈ, ਆਪਣੇ ਆਪ ਨੂੰ ਬਚਾਓ। ये आत्मिक वस्त्र है। हालेलुया। वो आत्मिक भोजन है। बदन, लहू, वो आत्मिक भोजन है, ये आत्मिक वस्त्र है। ਔਰ ਇਸ ਤੋਂ ਬਿਨਾਂ ਤੁਸੀਂ ਸਵਰਗ ਜਾ ਸਕਦੇ? ਕੱਲੇ ਬਪਤਿਸਮੇ ਨਾਲ ਵੀ ਸਵਰਗ ਜਾ ਸਕਦੇ? ਕੱਲੇ ਸ਼ਰਾਬਾਨੀ ਲਹੂ ਦੇ ਨਾਲ ਵੀ ਨਹੀਂ, ਪਵਿੱਤਰ ਆਤਮਾ ਦੇ ਨਾਲ। ਸਭ ਬੋਲੋ। ਸਾਰੀਆਂ ਚੀਜ਼ਾਂ ਕੀ ਕਰਨੀਆਂ ਪੈਂਦੀਆਂ? ਪੂਰੀਆਂ। ਹਾਲੇਲੂਇਆ। ਠੀਕ ਹੈ, ਵਫਾਦਾਰੀ, ਈਮਾਨਦਾਰੀ, ਸੰਜਮ, ਧੀਰਜ, ਦਿਆਲਗੀ, ਭਲਾਈ, ये सब फल है। हालेलुया। ठीक है, तो इन्हें फलों में आना है, अपने को कायम करना है, अपने को शुद्ध करना है। ਆਪਣੇ ਸ਼ੁੱਧ ਤੀ ਪ੍ਰਭੂ ਨੇ ਨਵ੍ਹਾ ਦਿੱਤਾ ਤੁਹਾਨੂੰ ਤੇ ਬਪਤਿਸਮਾ ਲਿਆ, ਪ੍ਰਭੂ ਨੇ ਨਹਾ ਕੇ ਤੁਹਾਨੂੰ ਕੀ ਕਰਤਾ? ਬਾਹਰ ਕੱਢਤਾ। ਠੀਕ ਹੈ, ਇਹ ਆਤਮਿਕ ਕੱਪੜੇ। ਠੀਕ ਹੈ, ਸ਼ਰਾਬਾਨੀ ਲੈ ਲਈ, ਪ੍ਰਭੂ ਦਾ ਭੋਜਨ ਲੈ ਲਿਆ, ਹੁਣ ਇਹ ਆਤਮਿਕ ਕੱਪੜੇ ਪ੍ਰਭੂ ਦਿੰਦਾ ਹੈ। ਪ੍ਰਭੂ ਕਹਿੰਦਾ ਹੈ, ये ਕੱਪੜੇ ਵੀ ਪਹਿਨ ਲੈ। ਹਾਲੇਲੂਇਆ। ਠੀਕ ਹੈ, ये ਕੱਪੜੇ ਪਹਿਨ ਲੈ, ਮੈਂ ਤੈਨੂੰ ਆਤਮਿਕ ਕੀ ਦੇਣਾ? ਕੱਪੜੇ ਦੇਣਾ। ਆਮੀਨ। ਹਾਲੇਲੂਇਆ। ਜਦ ਚਰਚ ਆਂਦੇ, ਪਵਿੱਤਰ ਆਤਮਾ ਮੰਗਿਆ ਕਰੋ ਹਰ ਵਕਤ। ਪ੍ਰਭੂ ਆਤਮਾ ਨਾਲ ਭਰ ਦੇ, ਆਤਮਾ ਨਾਲ ਭਰ ਦੇ, प्रभु आत्मा से भर दे, मैं आत्मा से भरना चाहता हूँ। ਕੋਈ ਮੰਗਿਆ ਆਤਮਾ? ਕੌਣ ਮੰਗਦਾ ਪਵਿੱਤਰ ਆਤਮਾ? ਨਹੀਂ, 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 ਨਹੀਂ। ਮੰਗਦੇ ਨਹੀਂ ਕਦੀ। ਮੰਗਦੇ? ਬਹੁਤ ਵਧੀਆ। ਹਾਲੇਲੂਇਆ। ਬਾਕੀ ਕਿਉਂ ਨਹੀਂ ਮੰਗਦੇ ਬਈ ਆਤਮਿਕ ਕੱਪੜੇ? ਹੈਂ? ਬਾਕੀਆਂ ਲੋੜ ਨਹੀਂ ਅਜੇ। ਇੰਨਾ ਕੁ ਹੱਥ ਨਾ ਕਰਿਆ ਕਰੋ, ਇੰਨਾ ਕੁ ਹੱਥ ਕਰਿਆ ਮਤਲਬ ਕਿ ਤੁਸੀਂ ਪੂਰੇ ਤਰ੍ਹਾਂ ਤਿਆਰ ਨਹੀਂ ਸੀ ਫਿਰ। ਜਿਹੜਾ ਇਦਾਂ ਕਰਦਾ, ਉਹ ਤਿਆਰ ਹੁੰਦਾ ਪੂਰਾ। ਹਾਲੇਲੂਇਆ। ਆਤਮਿਕ ਕੱਪੜੇ, ਆਮੀਨ। ਉਹ ਪਾਓਗੇ ਤੇ ਤੁਸੀਂ ਹਨੇਰੇ 'ਚ ਵੀ ਚੱਲੋਗੇ, ਸ਼ੈਤਾਨ ਨੂੰ ਕੀ ਕਰੋਗੇ? ਉਹ ਕੀ ਕਹਿੰਦਾ? ਕੌਣ? ਅਯੂਬ ਕਹਿੰਦਾ, ਜਦੋਂ ਮੈਂ ਹਨੇਰੇ ਚੱਲਦਾ ਹਾਂ ਤੇ ਮੇਰੇ ਮੱਥੇ ਉੱਤੇ ਰੋਸ਼ਨੀ ਚਮਕਦੀ ਹੈ। ਸਭ ਬੋਲੋ। ਤੇ ਮੇਰੇ ਮੱਥੇ ਦੀ ਚਮਕ ਨਾਲ ਕਹਿੰਦਾ ਹਨੇਰਾ ਕੀ ਜਾਂਦਾ? ਹਟਦਾ ਜਾਂਦਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੇਰੇ ਪ੍ਰਕਾਸ਼ ਮੇਰੇ ਮੱਥੇ ਤੇ, ਤੇ ਮੈਂ ਹਨੇਰਿਆਂ ਚੱਲਦਾ ਹਾਂ ਤੇ ਹਨੇਰਾ ਮੈਨੂੰ ਵੇਖ ਕੇ ਕੀ ਹੁੰਦਾ? ਪਿਛਾਂਹ। ਤੇ ਕਿਹਦਾ ਬੰਦਾ ਆ ਰਿਹਾ ਹੈ? ਪਰਮੇਸ਼ਰ ਦਾ। ਕਿਹਦੀ ਬੇਟੀ ਆ ਰਹੀ ਹੈ? ਪਰਮੇਸ਼ਰ ਦੀ। ਹਾਲੇਲੂਇਆ, ਇਦਾਂ ਦੇ ਮਜ਼ਬੂਤ ਬਣਾਓ ਯੀਸ਼ੂ ਦੇ ਵਿੱਚ। ਆਮੀਨ।
ਆਮੀਨ।
ਠੀਕ ਹੈ, ਇਦਾਂ ਦੇ ਮਜ਼ਬੂਤ ਬਣਾਓ, ਭਗਤੀ 'ਚ ਵਧਣਾ ਸ਼ੁਰੂ ਕਰੋ, ਮੋਬਾਈਲ ਨੂੰ ਬੰਦ ਕਰੋ। ਹਾਲੇਲੂਇਆ। ਜੇ ਮੋਬਾਈਲ ਨਾ ਬੰਦ ਕੀਤੇ ਤਾਂ ਯਿਸੂ ਮਸੀਹ ਵੱਲੋਂ ਬੰਦ ਹੋ ਜਾਣ, ਲੌਕ ਲੱਗ ਜਾਣ ਉਹਨਾਂ ਨੂੰ, ਤੁਹਾਡੇ ਫੋਨਾਂ ਨੂੰ। ਹਾਲੇਲੂਇਆ। ਉਹਨੇ ਸਿੱਧੀ ਉਂਗਲੀ ਘਿਓ ਨਹੀਂ ਨਿਕਲਦਾ। ਹਾਲੇਲੂਇਆ। ਤੁਹਾਡੇ ਸਾਰੇ ਫੋਨਾਂ ਲੌਕ ਲੱਗ ਜਾਣ, ਤੁਹਾਡੀ ਐਲਸੀਡੀਆਂ ਲੌਕ ਲੱਗ ਜਾਣ। ਪਹਿਲੇ ਲੱਕੀ ਵਾਲੇ ਲੱਗੇ ਸਭ ਤੋਂ ਪਹਿਲਾਂ। ਹਾਲੇਲੂਇਆ। ਜਿਹਨੇ ਮੂੰਹ ਤੇ ਰੱਖਿਆ, ਤੁਸੀਂ ਏਦਾਂ ਸੁਧਰਦੇ ਨਹੀਂ ਫਿਰ। ਸਭ ਬੋਲੋ ਆਮੀਨ। ਬੋਲਤਾ, ਫੋਨ ਸੜਨ ਵਾਲੇ ਹੁਣ ਤੁਹਾਡੇ। ਹੁਣ ਮੈਂ ਥੋੜ੍ਹਾ ਤੁਹਾਨੂੰ ਆਖਿਆ ਆਮੀਨ ਬੋਲੋ, ਹਾਲੇਲੂਇਆ ਹੀ ਬੋਲ ਸਕਦੇ ਸੀ। ਆਮੀਨ ਸ਼ਬਦ ਵੀ ਤੁਸੀਂ ਲੈ ਲਿਆ। ਮੈਂ ਆਜ਼ਾਦ ਹਾਂ, ਮੈਂ ਤਾਂ ਆਮੀਨ ਕਿਹਾ ਹੀ ਨਹੀਂ। ਕਿਹਾ ਮੈਂ ਆਮੀਨ? ਤੁਸੀਂ ਹਾਲੇਲੂਇਆ ਕਹਿ ਦਿੰਦੇ। ਹਾਲੇਲੂਇਆ। ਹੁਣ ਇਹ ਫੇਰ ਹੀ ਬਚੇ ਰਹਿਣਗੇ ਥੋੜਾ ਜਿਹਾ, ਤੇ ਕੀ ਕਰੋਗੇ? ਪਰਹੇਜ਼ ਨਾ ਕੀਤਾ ਤੇ ਫਿਰ ਜਿਹੜਾ ਆਮੀਨ ਕਿਹਾ ਉਹਨੇ ਪੂਰਾ ਹੋ ਹੀ ਜਾਣਾ। ਹਾਲੇਲੂਇਆ। ਤੇ ਜਾਂ ਫਿਰ ਤੇ ਚੰਗਾ ਵੇਖਣਾ ਸ਼ੁਰੂ ਕਰ ਦਿਓ। ਆਮੀਨ। ਹਾਲੇਲੂਇਆ। ਇਹ ਤੋਂ ਜਿੰਨਾ ਹਟੋ, ਇਹ ਤੋਂ ਮੋਬਾਈਲ ਤੋਂ ਹਟੋ, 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 ਹਟੋ। ਪ੍ਰਾਰਥਨਾ 'ਚ ਜਾਓ। ਜਿਹੜੀ ਤੁਹਾਡੀ ਮੂੰਹ ਦੀ ਭਗਤੀ ਆ ਨਾ, ਇਹ ਸਭ ਤੋਂ ਜ਼ਬਰਦਸਤ ਹੈ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਵੇਖੋ, ਮੂੰਹ 'ਚ ਜੋ ਕੁਝ ਜਾਂਦਾ ਹੈ, ਗੰਦਾ ਗਿਆ ਤੇ ਬੰਦਾ ਗੰਦਾ ਹੋ ਜਾਂਦਾ, ਚੰਗਾ ਗਿਆ ਤੇ ਬੰਦਾ ਚੰਗਾ ਹੋ ਜਾਂਦਾ। ਕਿ ਮੂੰਹ ਤੁਹਾਡੀ ਕੀ ਹੈ? ਪਾਵਰ ਹੈ। ਹਾਲੇਲੂਇਆ।
ਹਾਲੇਲੂਇਆ।
ਤਾਕਤ ਵਾਲੀ ਚੀਜ਼ਾਂ ਅੰਦਰ ਘੱਲੋਗੇ ਨਾ ਤੇ ਅੰਦਰ ਸਰੀਰ ਮਜ਼ਬੂਤ ਲੋਹੇ ਵਰਗਾ ਹੋ ਜਾਣਾ, ਤੇ ਗੰਦੀਆਂ ਘੱਲੋਗੇ ਨੇ, ਖੋਖਲਾ, ਨਸ਼ੇ ਜੇ ਕਰੋਗੇ ਤੇ ਇਹਨੇ ਉਹੋ ਜਿਹਾ ਹੋ ਜਾਣਾ। ਮੂੰਹ ਪਾਵਰ ਹੈ, ਇਸ ਲਈ ਪ੍ਰਭੂ ਮੂੰਹ ਦੀ ਭਗਤੀ ਲੈਂਦਾ। ਤੇ ਮੂੰਹ ਤੋਂ ਮੇਰੀ ਕੀ ਕਰ? ਆਪਣੇ ਮੂੰਹ ਨਾਲ ਮੇਰੀ ਕੀ ਕਰ? ਮਹਿਮਾ। ਹਾਲੇਲੂਇਆ। ਆਪਣੇ ਹੱਥਾਂ ਨਾਲ ਮੇਰੀ ਕੀ ਕਰ? ਆਪਣੇ ਪੈਰਾਂ ਨਾਲ ਮੇਰੀ ਕੀ ਕਰ? ਹਾਲੇਲੂਇਆ। ਆਪਣੀ ਦੇਹ ਨਾਲ ਮੇਰੀ ਕੀ ਕਰ? ਕਹਿੰਦਾ, ਛਾਤੀ ਪਿੱਟਣ ਨਾਲ, ਛਾਤੀ ਕੁੱਟਣ ਨਾਲ, ਪਿੱਟਣ ਨਾਲ ਮੇਰੇ ਅੱਗੇ ਮੁੜ, ਤੇਰਾ ਪਰਮੇਸ਼ਰ ਤੇਰੀ ਵੱਲ ਕੀ ਆਵੇਗਾ? ਮੁੜ ਆਏਗਾ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜਿੰਨੀਆਂ ਭੈਣਾਂ ਬਾਂਝ ਇਸ ਜਗ੍ਹਾ ਤੇ ਬੈਠੀਆਂ, ਤੁਸੀਂ ਅੱਜ ਆ ਵੀ ਗਈਆਂ, ਠੀਕ ਹੈ। ਕੱਲ ਮੈਨੂੰ ਪ੍ਰਭੂ ਨੇ ਕਿਹਾ ਕਿ ਉਹਨਾਂ ਨੇ ਕੋਈ ਗੱਲ ਕਰ, ਤੁਸੀਂ ਅੱਜ ਇਕੱਠੀਆਂ ਵੀ ਹੋ ਗਈਆਂ, ਠੀਕ ਹੈ। ਸੱਤ ਉਪਵਾਸ ਰੱਖਣੇ ਤੁਸੀਂ, ਅੱਜ ਤੋਂ ਸ਼ੁਰੂ ਕਰ ਲਓ ਸੱਤ ਉਪਵਾਸ, 7 ਦਿਨ ਲਗਾਤਾਰ ਉਪਵਾਸ ਕਰਨੇ। ਕੱਲ ਤੋਂ ਸ਼ੁਰੂ ਕਰ ਲਓ, ਸੋਮਵਾਰ ਐਤਵਾਰ ਤੱਕ ਸੱਤ ਉਪਵਾਸ, ਠੀਕ ਹੈ। ਸੱਤ ਉਪਵਾਸ ਕਰਕੇ 3 ਦਿਨ ਵਿੱਚ ਨਾਗਾ ਕਰਨਾ, 3 ਦਿਨ ਨਾਗਾ ਕਰਕੇ ਫਿਰ ਸੱਤ ਉਪਵਾਸ ਸ਼ੁਰੂ, ਠੀਕ ਹੈ। ਸੁਣ ਲਓ ਮੇਰੀ ਗੱਲ, ਤਿੰਨ ਉਪਵਾਸ ਫਿਰ ਸ਼ੁਰੂ, 3 ਦਿਨ ਨਾਗਾ ਕਰਕੇ ਫਿਰ ਉਪਵਾਸ ਸ਼ੁਰੂ, ਔਰ ਫਿਰ ਸੱਤ ਉਪਵਾਸ, 14 ਹੋ ਗਏ। 14 ਚ ਫਿਰ ਅਗਲੇ ਬੰਨੇ ਤਿੰਨ ਨਾਗੇ ਕਰਕੇ ਫਿਰ ਸੱਤ ਉਪਵਾਸ, 21 ਉਪਵਾਸ ਕਰਨੇ। 3 ਦਿਨ ਛੁੱਟੀਆਂ ਮਾਰ ਮਾਰ ਕੇ, ਸੱਤ ਉਪਵਾਸ ਪੂਰੇ ਕਰਕੇ 3 ਦਿਨ ਰੈਸਟ, ਠੀਕ ਹੈ। 3 ਦਿਨ ਰੈਸਟ ਲੈ ਕੇ ਫਿਰ ਸੱਤ ਉਪਵਾਸ, ਫਿਰ 3 ਦਿਨ ਰੈਸਟ, 3 ਦਿਨ ਰੈਸਟ ਲੈ ਕੇ ਫਿਰ ਸੱਤ ਉਪਵਾਸ, और 21 उपवास में भी आप फलवंत हो जाओगे।
ਹੁਣ ਆਮੀਨ ਬੋਲ ਦੋ। ਆਮੀਨ। ਹਾਲੇਲੂਇਆ। 21 ਉਪਵਾਸ ਕਰਨੇ ਆਪਨੇ। ਮਿਹਨਤ ਕਰੋ, ਸ਼ੈਤਾਨ ਦੇ ਬੰਧਨ ਨੂੰ ਤੋੜੋ ਆਪਣੇ ਸਰੀਰ ਦੇ ਵਿੱਚੋਂ। ਇਹ ਪ੍ਰਭੂ ਨੇ मुझे कहा है, जो ਭੈਣ ਬਹਾਨ जी उनके बोल दे ये बात कि मैं उनके ये बंधन तोड़ने लिए उनको मेहनत करनी पड़ेगी, मेहनत करनी पड़ेगी। ਕਈਆਂ ਲੋਕਾਂ ਨੂੰ ਮਿਹਨਤ ਨਾਲ ਚੀਜ਼ ਮਿਲਦੀ ਹੈ, ਕਈਆਂ ਨੂੰ ਆਸਾਨ ਹੀ ਮਿਲ ਜਾਂਦੀ ਹੈ। ਔਰ ਜਿੰਨਾ ਮਿਹਨਤ ਨਾਲ ਪਾਈ ਹੁੰਦੀ ਨਾ, ਉਹ ਬੜੀ ਖਾਸ ਖਾਸ ਹੁੰਦੀ ਹੈ। ਸਭ ਬੋਲੋ ਆਮੀਨ। ਹਾਲੇਲੂਇਆ, ਹਾਲੇਲੂਇਆ। ਕਹਿਣਾ ਪਰਮੇਸ਼ਰ ਤੁਹਾਡੇ ਤੋਂ ਭਗਤੀ ਕਰਵਾਉਣਾ ਚਾਹੁੰਦਾ ਹੈ, ਤੁਹਾਡੇ ਤੋਂ ਆਰਾਧਨਾ ਕਰਵਾਉਣਾ ਚਾਹੁੰਦਾ ਹੈ, ਤੁਹਾਡੇ ਤੋਂ ਉਹ ਤੇ ਜੋ ਅੰਦਰ ਦੇ ਕੁਛ ਐਸੇ ਸ਼ੈਤਾਨ ਦੇ ਕੀਟਾਣੂ ਇਹਨਾਂ ਨੂੰ ਨਸ਼ਟ ਕਰਨਾ ਚਾਹੁੰਦਾ ਹੈ। ਔਰ ਉਪਵਾਸ ਦੇ ਵਿੱਚ ਜਦ ਤੁਸੀਂ ਆਓਗੇ, ਉਹ ਸਾਰੇ ਸ਼ੈਤਾਨੀ ਜਾਦੂ ਟੂਣੇ ਤੁਹਾਡੇ ਪੇਟ ਦੇ ਅੰਦਰੋਂ ਖਤਮ ਹੋ ਜਾਣਗੇ ਯਿਸੂ ਨਾਮ ਵਿੱਚ।
ਆਮੀਨ।
ਔਰ ਇਹ ਕੱਲ ਤੋਂ ਤੁਹਾਡੇ ਉਪਵਾਸ ਸ਼ੁਰੂ ਹੋਣੇ ਚਾਹੀਦੀ ਆ। 5 ਵਜੇ ਤੱਕ ਤੁਸੀਂ ਰੱਖਣੇ ਰੋਜ਼। ਕਿਸੇ ਨੂੰ ਇਹ ਬਤਾਣਾ ਨਹੀਂ, ਸਿਵਾ ਚਰਚ ਤੋਂ ਸਿਵਾ ਕਿਸੇ ਨੂੰ ਪਤਾ ਨਾ ਹੋਵੇ ਰੋਜ਼ੇ ਰੱਖ ਰਹੇ ਹੋ।